ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਾਂਗੇ ਚੌਥੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਵੰਸ਼, ਪਿਛੋਕੜ, ਉਹਨਾਂ ਦੇ ਪ੍ਰਕਾਸ਼ ਤੇ ਬਾਲਪਨ ਬਾਰੇ। ਤਾਂ ਇਸੇ ਤਰ੍ਹਾਂ ਇਤਿਹਾਸ ਨੂੰ ਸੁਣਨ ਵਾਸਤੇ ਵੀਡੀਓ ਨੂੰ ਐਂਡ ਤੱਕ ਸੁਣਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਗੁਰੂ ਸਾਹਿਬ ਦੇ ਪਿਛੋਕੜ ਬਾਰੇ। ਚੂਨਾ ਮੰਡੀ। ਚੂਨਾ ਮੰਡੀ ਜੋ ਲਾਹੌਰ ਦਰਿਆਵੀ ਦੇ ਕਿਨਾਰੇ ਵਸਿਆ ਸ਼ਹਿਰ ਹੈ, ਪਰ ਰਤਾ ਕੁ ਗੌਰ ਨਾਲ ਵੇਖੀਏ ਅਤੇ ਬਾਜ਼ਾਰਾਂ ਵਿੱਚ ਘੁੰਮਿਆਂ ਇਹ ਪ੍ਰਤੀਤ ਹੋਵੇਗਾ ਕਿ ਇਹ ਉੱਚੇ ਟਿੱਲਿਆਂ ਤੇ ਉਸਰਿਆ ਸ਼ਹਿਰ ਹੈ। ਕਿੰਨੇ ਹੀ ਅਜਿਹੇ ਥਾਂ ਹਨ ਜਿਨ੍ਹਾਂ ਤੇ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ। ਇੱਕ ਐਸੇ ਹੀ ਟਿੱਲੇ ਤੇ ਚੂਨਾ ਮੰਡੀ ਦਾ ਇੱਕ ਪ੍ਰਸਿੱਧ ਅਸਥਾਨ ਹੈ। ਜਦ ਰੁਸ਼ਨਾਈ ਦਰਵਾਜ਼ੇ ਤੋਂ ਸ਼ੇਰਾਂ ਵਾਲਾ ਗੇਟ ਵੱਲ ਜਾਈਏ ਅਤੇ ਮਸਤੀ ਗੇਟ ਤੋਂ ਪਹਿਲਾ ਮੋੜ ਵੱਲ ਮੁੜੀਏ ਤਾਂ ਪਹਿਲਾ ਵੱਡਾ ਚੌਂਕ ਚੂਨਾ ਮੰਡੀ ਦਾ ਹੀ ਆਉਂਦਾ। ਫਿਰ ਚੂਨਾ ਮੰਡੀ ਦਾ ਬਾਜ਼ਾਰ ਅਤੇ ਮਹੱਲਾ ਹੈ। ਇਸ ਲਾਗੇ ਹੀ ਡੱਬੀ ਬਾਜ਼ਾਰ ਦੇ ਨਾਲ ਹੀ ਲੱਗਦਾ ਚੌਂਕ ਕੋਤਵਾਲੀ, ਚੌਂਕ ਵਜ਼ੀਰ ਖਾਨ ਤੇ ਚੋਟਾ ਬਾਜ਼ਾਰ ਦੀ ਉਹ ਦੁਨੀ ਚੰਦ ਦੀ ਪ੍ਰਸਿੱਧ ਹਵੇਲੀ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਦੀਆਂ ਪਹਿਲੀਆਂ ਪੰਦਰਾਂ ਪੌੜੀਆਂ ਉਚਾਰ ਦੁਨੀ ਚੰਦ ਦਾ ਗੁਮਾਨ ਉਤਾਰਿਆ ਸੀ। ਲਾਹੌਰ ਸ਼ਹਿਰ ਬਾਰੇ ਵੀ ਬਚਨ ਕਹੇ ਸਨ ਕਿ ਲਾਹੌਰ ਸਹਿਰ ਜ਼ਹਿਰ ਕਹਿਰ ਸਵਾ ਪਹਿਰ, ਸ਼ਹਿਰੀ ਜ਼ਿੰਦਗੀ ਵਿੱਚ ਜ਼ਹਿਰ ਹੈ, ਹਰ ਚੀਜ਼ ਜ਼ਹਿਰੀਲੀ, ਹਰ ਸ਼ੈ ਮਿਲਾਵਟ ਵਾਲੀ ਤੇ ਹਰ ਕੋਈ ਇੱਕ ਦੂਜੇ ਤੇ ਕਹਿਰ ਢਾਹ ਕੇ ਆਪਣਾ ਨਿਰਬਾਹ ਕਰਦਾ ਹੈ। ਸਭ ਕੁਝ ਮਿਲ ਜਾਏਗਾ ਸ਼ਹਿਰ ਵਿੱਚ, ਪਰ ਅੰਮ੍ਰਿਤ ਵੇਲਾ ਨਹੀਂ ਮਿਲੇਗਾ। ਸਵਾ ਪਹਿਰ ਸੁੱਤਿਆਂ ਹੀ ਗਵਾ ਦਿੰਦੇ ਹਨ ਸ਼ਹਿਰੀ। ਲਾਹੌਰ ਇਸ ਦਾ ਪ੍ਰਤੀਕ ਸੀ। ਘੂਕ ਸੁੱਤਿਆਂ ਨੂੰ ਗੁਰੂ ਨਾਨਕ ਦੇਵ ਜੀ ਨੇ ਆ ਜਗਾਇਆ ਸੀ। ਇਸ ਲਾਗਲੀ ਚੂਨਾ ਮੰਡੀ ਵਿੱਚ ਮਾਣਕ ਦੀਆਂ ਕਣੀਆਂ ਤੇ ਲਾਲ ਰਤਨਾਂ ਦੇ ਨਿੱਕੇ ਨਿੱਕੇ ਟੁਕੜਿਆਂ ਦਾ ਵਪਾਰ ਹੁੰਦਾ ਸੀ। ਚੂਨੀ ਦਾ ਅਰਥ ਹੀ ਮਾਣਕ ਦੀ ਕਣੀ ਜਾਂ ਲਾਲ ਰਤਨ ਦਾ ਛੋਟਾ ਟੁਕੜਾ ਹੈ। ਇੱਥੇ ਵਸੇਬਾ ਉਹਨਾਂ ਲੋਕਾਂ ਦਾ ਸੀ ਜਿਨ੍ਹਾਂ ਦਾ ਕਿੱਤਾ ਜਾਂ ਸ਼ਾਹੂਕਾਰਾ ਸੀ ਜਾਂ ਵਪਾਰ। ਸੋਢੀ ਕੁਲ ਦੇ ਬਹੁਤੇ ਲੋਕ ਇਸੇ ਇਲਾਕੇ ਵਿੱਚ ਰਹਿੰਦੇ ਸਨ। ਕਈ ਪਾਸਿਆਂ ਤੋਂ ਘੁੰਮ ਫਿਰ ਸੋਢੀਆਂ ਨੇ ਆਪਣਾ ਪੱਕਾ ਵਸੇਬਾ ਇੱਥੇ ਬਣਾ ਲਿਆ ਸੀ। ਇਸੇ ਹੀ ਚੂਨਾ ਮੰਡੀ ਇੱਕ ਐਸੇ ਲਾਲ ਰਤਨ ਦਾ ਪ੍ਰਕਾਸ਼ ਹੋਇਆ ਜਿਸ ਦੇ ਚਾਨਣ ਦੀਆਂ ਕਿਰਨਾਂ ਨੇ ਜਗਤ ਨੂੰ ਰੁਸ਼ਨਾਇਆ।
ਲਵ ਦੀ ਵੰਸ਼ ਸੋਢੀਆਂ ਤੇ ਕੁਸੀ ਵਿਚਕਾਰ ਘਮਸਾਨ ਦਾ ਯੁੱਧ ਹੋਇਆ। ਕੁਸੀ ਹਾਰ ਗਏ, ਬਹੁਤ ਮਾਰੇ ਗਏ, ਪਰ ਜੋ ਬਚ ਗਏ ਉਹ ਕਾਸ਼ੀ ਬਨਾਰਸ ਚਲੇ ਗਏ। ਉੱਥੇ ਉਹਨਾਂ ਨੇ ਸਾਲਾਂ ਬੱਧੀ ਮਿਹਨਤ ਕਰਕੇ ਵੇਦਾਂ ਦਾ ਅਧਿਐਨ ਕੀਤਾ, ਜੀਵਨ ਨੂੰ ਸੁਚੱਜੇ ਢੰਗ ਵਿੱਚ ਢਾਲਿਆ। ਵੇਦਾਂ ਦੇ ਗਿਆਤਾ ਹੋਣ ਕਾਰਨ ਉਹ ਬੇਦੀ ਕਹਿਲਾਏ। ਇਸੇ ਲਈ ਖਾਨਦਾਨ ਦੇ ਇੱਕ ਰੁਕਨ ਕਾਲ ਰਾਏ ਨੇ ਜਦ ਸਨੋੜ ਦੇਸ਼ ਦੇ ਰਾਜੇ ਦੀ ਪੁੱਤਰੀ ਵਿਆਹੀ ਅਤੇ ਘਰ ਬੇਟਾ ਜਨਮਿਆ ਤਾਂ ਉਸ ਦਾ ਨਾਮ ਸਨੋੜ ਰਾਏ ਰੱਖਿਆ ਗਿਆ। ਤੇ ਜਦ ਲਵੀ ਲੋਕਾਂ ਨੂੰ ਇਹ ਪਤਾ ਲੱਗਾ ਕਿ ਉਹਨਾਂ ਦੇ ਭਾਈਬੰਦ ਵਿੱਦਿਆ ਪ੍ਰਾਪਤ ਕਰਕੇ ਉੱਘੇ ਹੋ ਗਏ ਹਨ, ਤਾਂ ਸੁਨੇਹੇ ਘੱਲੇ ਕਿ ਉਹ ਮੁੜ ਪੰਜਾਬ ਵਾਪਸ ਆਉਣ। ਜਦ ਕਈ ਵਾਰੀ ਪੱਤਰ ਲਿਖ ਭੇਜੇ ਤਾਂ ਬੇਦੀ ਲੋਕ ਪੰਜਾਬ ਆਏ ਤੇ ਉਹਨਾਂ ਕੋਲੋਂ ਲਵੀ ਸੋਢੀ ਨੇ ਵੇਦ ਪਾਠ ਸੁਣਨਾ ਚਾਹਿਆ। ਜਦ ਉਹਨਾਂ ਤਿੰਨ ਵੇਦਾਂ ਦਾ ਪਾਠ ਸੁਰ ਨਾਲ ਸੁਣਾਇਆ ਤਾਂ ਸੋਢੀ ਨੇ ਰਾਜ ਸਿੰਘਾਸਨ ਉਹਨਾਂ ਦੇ ਹਵਾਲੇ ਕਰ ਦਿੱਤਾ ਅਤੇ ਆਪ ਬਨਵਾਸੀ ਹੋ ਗਿਆ। ਰਹਾ ਰੀਤ ਰਾਜਾ ਦੀਆ ਸਰਬ ਸਾਜਾ ਲਇਓ ਬਨਬਾਂਸ। ਤਖਤ ਤੇ ਬੈਠਣ ਵਾਲੇ ਦਾ ਨਾਮ ਅਮਰੀ ਰਾਏ ਸੀ ਅਤੇ ਬਨਵਾਸੀ ਰਾਜੇ ਦਾ ਨਾਮ ਜਗਤ ਰਾਏ ਸੀ। ਬੇਦੀ ਵੀ ਸਰਬ ਸੁੱਖਾਂ ਦਾ ਸਮਾਨ ਦੇਖ ਆਪਾ ਭੁੱਲ ਗਏ, ਸੁਰਤ ਨਿਵਾਣ ਵੱਲ ਚਲੀ ਗਈ, ਕੁਕਰਮ ਕਰਨ ਲੱਗ ਪਏ। ਰਾਜਾ ਜਾਂਦਾ ਦਿਸਿਆ ਹੀ ਨਾ। ਕੇਵਲ ਵੀਹ ਪਿੰਡ ਰਹਿ ਗਏ ਜਿਨ੍ਹਾਂ ਵਿੱਚ ਇਸ ਅੰਸ਼ ਦੇ ਲੋਕੀ ਕਿਰਸਾਨੀ ਕਰਕੇ ਨਿਰਬਾਹ ਕਰਦੇ ਹਨ। ਉਧਰ ਭਟਕ ਭਟਕ ਜਦ ਸੋਢੀਆਂ ਨੂੰ ਕਿਧਰੇ ਚੈਨ ਨਾ ਆਇਆ ਤਾਂ ਉਹ ਦਰਬਾਰ, ਕਾਰ ਵਿਹਾਰ ਤੇ ਵਪਾਰਾਂ ਵਿੱਚ ਪੈ ਗਏ। ਕਈ ਲੇਖਾ ਜੋਖਾ ਤੇ ਮੁਨੀਮੀ ਕਰਨ ਲੱਗੇ ਅਤੇ ਕਈਆਂ ਨੇ ਸ਼ਾਹੂਕਾਰ ਧੰਦਾ ਅਪਣਾ ਲਿਆ। ਬੁੱਧੀ ਤੀਖਣ ਤੇ ਸੁਭਾਅ ਉਤਸ਼ਾਹੀ ਹੋਣ ਕਾਰਨ ਉਹ ਜਿੱਥੇ ਵੀ ਬੈਠੇ ਕਾਮਯਾਬ ਹੋਏ। ਸ਼ਾਹੂਕਾਰਾਂ ਕਰਨ ਵੇਲੇ ਲੈਣ ਦੇਣ ਸਮੇਂ ਉਹ ਸੂਦਖੋਰਾਂ ਵਾਂਗੂ ਸਖਤੀ ਨਹੀਂ ਸਨ ਕਰਦੇ, ਸਗੋਂ ਬੜੀ ਸਹੂਲਤ ਦਿੰਦੇ ਸਨ। ਵਾਰ ਅੱਠਵੀਂ ਦੀ ਪੌੜੀ ਦਸਵੀਂ ਵਿੱਚ ਇਸ ਵੰਸ਼ ਦਾ ਹਾਲ ਦੱਸਦੇ ਹੋਏ ਬੜੀ ਭਾਵਪੂਰਤ ਗੱਲ ਭਾਈ ਗੁਰਦਾਸ ਜੀ ਨੇ ਲਿਖੀ ਹੈ ਕਿ ਉਹ ਸਭ ਜਾਤਾਂ ਦੇ ਗੇੜ ਵਿੱਚ ਫਸੇ ਹਨ, ਪਰ ਕੁਝ ਐਸੇ ਹਨ ਜਿਨ੍ਹਾਂ ਤੇ ਅਕਾਲ ਪੁਰਖ ਦੀ ਮਿਹਰ ਹੋ ਗਈ, ਉਹ ਧਰਮ ਪਛਾਣ ਗਏ। ਐਸੇ ਲੋਕ ਦਾਨ ਦੇਣ, ਸੂਰਮਿਆਂ ਵਾਂਗ ਰਹਿਣ, ਭਗਤੀ ਨੂੰ ਮੰਤਰ ਜਾਣ ਸਾਰੀ ਜ਼ਿੰਦਗੀ ਸਿਫਤ ਸਲਾਹ ਵਿੱਚ ਗੁਜ਼ਾਰ ਰਹੇ ਹਨ। ਦਾਨ ਖੜਗ ਮੰਤ ਭਗਤ ਸਲਾਹੀ। ਇਬਟਸਨ ਦੇ ਸਰ ਸਾਰ ਜਾਰਜ ਕੈਂਬਲ ਦੇ ਹਵਾਲੇ ਨਾਲ ਲਿਖਿਆ ਹੈ ਕਿ ਉਹ ਸ਼ਕਲ ਸੂਰਤ ਤੋਂ ਸੋਹਣੇ ਤੇ ਸੁਨੱਖੇ ਹੁੰਦੇ ਹਨ। ਇਸੇ ਹੀ ਵੰਸ਼ ਦੇ ਇੱਕ ਗੁਰਦਿਆਲ ਸੋਢੀ ਨੇ ਆਪਣਾ ਟਿਕਾਣਾ ਲਾਹੌਰ ਚੂਨਾ ਮੰਡੀ ਕੀਤਾ। ਉਸ ਦੇ ਘਰ ਦੋ ਲੜਕੇ ਹੋਏ ਅਤੇ ਦੂਜੇ ਦਾ ਨਾਮ ਠਾਕੁਰ ਦਾਸ ਰੱਖਿਆ ਗਿਆ। ਉਸ ਦੀ ਘਰਵਾਲੀ ਦਾ ਨਾਮ ਬੀਬੀ ਕਰਮੋ ਸੀ। ਮੈਕੌਲਫ ਦਾ ਕਹਿਣਾ ਹੈ ਕਿ ਕਰਮੋ ਨੇ ਬਹੁਤ ਜੱਸ ਖੱਟਿਆ, ਇਸ ਕਰਕੇ ਜਸਵੰਤੀ ਵੀ ਕਹਿਲਾਈ। ਬੰਸਾਵਲੀ ਨਾਮਾ ਕ੍ਰਿਤ ਭਾਈ ਕੇਸਰ ਸਿੰਘ ਛਿੱਬਰ ਦੇ ਲਿਖੇ ਅਨੁਸਾਰ ਇਹ ਸੰਮਤ ਪੰਦਰਾਂ ਸੌ ਇਕੱਤੀ ਦਾ ਵਾਕਿਆ ਹੈ। ਸੰਮਤ ਪੰਦਰਾਂ ਸੌ ਇਕੱਤਰੀ ਤਬ ਥੇ ਗਏ, ਜਬ ਠਾਕੁਰ ਦਾਸ ਸੋਢੀ ਜਨਮ ਲਏ। ਇਸ ਹਿਸਾਬ ਨਾਲ ਸੰਨ ਚੌਦਾਂ ਸੌ ਚੁਹੱਤਰ ਬਣਦਾ। ਬਾਬਾ ਠਾਕੁਰ ਦਾਸ ਜੀ ਦੇ ਘਰ ਸੰਨ ਪੰਦਰਾਂ ਸੌ ਨੂੰ ਹਰੀਦਾਸ ਜੀ ਦਾ ਜਨਮ ਹੋਇਆ। ਉਹਨਾਂ ਦੀ ਘਰਵਾਲੀ ਦਾ ਨਾਮ ਬੀਬੀ ਅਨੂਪੀ ਸੀ। ਉਹਨਾਂ ਨੂੰ ਹੀ ਦਇਆ ਕੌਰ ਕਰਕੇ ਜਾਣਿਆ ਜਾਂਦਾ ਸੀ। ਬਾਬਾ ਹਰੀਦਾਸ ਜੀ ਨਿਰੇ ਨਾਂ ਦੇ ਹੀ ਹਰੀਦਾਸ ਨਹੀਂ ਸਨ, ਸੱਚਮੁੱਚ ਹੀ ਪ੍ਰਭ ਦੇ ਦਾਸ ਸਨ। ਬੜਾ ਨਿੱਘਾ ਸੁਭਾਅ ਸੀ। ਦੇਵੀ ਦੇਵਤੇ ਨਹੀਂ ਸਨ ਮਨਾਉਂਦੇ, ਸੰਤੋਖੀ ਸੁਭਾਅ ਸੀ। ਕਿਰਤ ਵਿੱਚ ਹੀ ਸੰਤੁਸ਼ਟ ਸਨ। ਹਰ ਆਏ ਗਏ ਦੀ ਸੇਵਾ ਕਰਕੇ ਆਨੰਦ ਲੈਂਦੇ। ਅੰਮ੍ਰਿਤ ਵੇਲੇ ਉੱਠਦੇ, ਪ੍ਰਭੂ ਭਗਤੀ ਵਿੱਚ ਜੁੜ ਜਾਂਦੇ। ਉਹਨਾਂ ਦੀ ਇਹੀ ਅਰਦਾਸ ਸੀ ਕਿ ਘਰ ਅਜਿਹਾ ਬੇਟਾ ਪੈਦਾ ਹੋਵੇ ਜੋ ਕੁੱਲ ਦਾ ਨਾਂ ਰੋਸ਼ਨ ਕਰੇ, ਗਵਾਚਿਆ ਸਨਮਾਨ ਵਾਪਸ ਲਿਆਏ, ਪ੍ਰਭੂ ਦਾ ਪਿਆਰਾ ਹੋਏ। ਤਾਂ ਗੁਰੂ ਪ੍ਰਣਾਲੀ ਦੇ ਲਿਖੇ ਅਨੁਸਾਰ ਰਾਵੀ ਦੇ ਕਿਨਾਰੇ ਲਾਹੌਰ ਇੱਕ ਬਹੁਤ ਹੀ ਸੁੰਦਰ ਸ਼ਹਿਰ ਬਣ ਗਿਆ, ਜਿਸ ਨੂੰ ਦੇਖ ਕੇ ਸੁਰਗ ਦੇ ਵਸੇ ਦੇਵਤੇ ਹੀ ਇੱਥੇ ਆਉਣਾ ਲੋੜਦੇ ਸਨ। ਇਸ ਸ਼ਹਿਰ ਵਿਖੇ ਥਾਂ-ਥਾਂ, ਬਾਜ਼ਾਰ-ਬਾਜ਼ਾਰ, ਗਲੀ-ਗਲੀ ਵਣਕ ਬੈਠੇ ਸਨ ਜੋ ਸ਼ਾਹੂਕਾਰਾ ਕਰਦੇ ਸਨ। ਉੱਥੇ ਹੀ ਸੋਢੀ ਕੁਲ ਵਿੱਚੋਂ ਇੱਕ ਉੱਚੇ ਮੁਰਤਬੇ ਵਾਲੇ ਭਾਈ ਹਰਦਾਸ ਜੀ ਵਸੇਬਾ ਕਰਦੇ ਸਨ। ਐਰਾਵਤੀ ਤੀਰਪੁਰ ਸੁਭਗ ਲਾਹੌਰ ਬਣਿਓ, ਜਾ ਕੋ ਦੇਖ ਦੇਵੈ ਸ਼ੋਰੈ, ਸੁਰਗ ਆਵਾਸ ਜਿਉ। ਬੀਥੀ ਬੀਥੀ ਬਗਰ ਬਾਜ਼ਾਰ ਮੈਂ ਵਣਕ ਬੈਠੇ, ਬਸੈ ਬਰਨਾਮ ਤਹਾਂ ਸੋਢੀ ਹਰਦਾਸ ਜਿਉ। ਇੰਜ ਪ੍ਰਤੀਤ ਹੁੰਦਾ ਹੈ ਕਿ ਸਭ ਪ੍ਰਭਾਵ ਗੁਰੂ ਨਾਨਕ ਦੇਵ ਜੀ ਦੇ ਲਾਹੌਰ ਚੌਹਟਾ ਵਿੱਚ ਆਉਣ ਕਾਰਨ ਸੀ। ਚੂਨਾ ਮੰਡੀ ਤੋਂ ਦੁਨੀ ਚੰਦ ਦਾ ਚੌਹਟਾ ਦੋ ਫਰਲਾਂਗ ਵੀ ਨਹੀਂ। ਸ਼ਾਦੀ ਤੋਂ ਬਾਅਦ ਬਾਰਾਂ ਸਾਲਾਂ ਬਾਅਦ ਪਿੱਛੋਂ ਦਾਤਾਰ ਪ੍ਰਭੂ ਨੇ ਅਰਦਾਸ ਸੁਣੀ ਤੇ ਪੱਚੀ ਸਤੰਬਰ ਪੰਦਰਾਂ ਸੌ ਚੌਂਤੀ ਨੂੰ ਇਸ ਰੱਬੀ ਝੋੜੇ ਘਰ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਹੋਇਆ। ਐਸਾ ਨੂਰ ਹੋਇਆ ਚਾਰੇ ਪਾਸੇ ਕਿ ਚਾਂਦਨੀ ਜਿਹੀ ਹੋ ਗਈ। ਬਾਲਕ ਦਾ ਨਾਮ ਜੇਠਾ ਰੱਖਿਆ ਗਿਆ, ਕਿਉਂਕਿ ਬਾਬਾ ਹਰੀਦਾਸ ਜੀ ਘਰ ਜਨਮੇ ਉਹ ਪਹਿਲੇ ਬਾਲਕ ਸਨ। ਫਿਰ ਦੋ ਸਾਲ ਪਿੱਛੋਂ ਦੂਜੇ ਭਾਈ ਹਰਦਿਆਲ ਦਾ ਜਨਮ ਹੋਇਆ ਤੇ ਫਿਰ ਇੱਕ ਭੈਣ ਜਿਸ ਨੂੰ ਰਮਦਾਸੀ ਕਿਹਾ ਜਾਂਦਾ ਸੀ ਦਾ ਜਨਮ ਹੋਇਆ। ਰਾਮਦਾਸ ਹਰਦਿਆਲ ਸੋਢੀ ਦੋਏ ਭਾਈ, ਇੱਕ ਬੀਬੀ ਰਮਦਾਸੀ ਸਕੀ ਭੈਣ ਕਹਾਈ।
ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਦਾ ਗੋਰਾ ਬਦਨ ਅਤਿ ਸੁੰਦਰ, ਮੋਟੇ ਨਕਸ਼ ਤੇ ਚੌੜੇ ਮੱਥੇ ਵਾਲੇ ਸੀਗੇ। ਮੈਕੌਲਫ ਨੇ ਸੋਹਣੇ ਸੁਨੱਖੇ ਮੁਸਕਰਾਉਂਦੇ ਤੇ ਕਦੇ ਕਿਸੇ ਨੂੰ ਨੋ ਰੋਂਦੇ ਨਾ ਦੇਖਣ ਦਾ ਜ਼ਿਕਰ ਖਾਸ ਕਰਕੇ ਕੀਤਾ ਹੈ। ਰੱਬੀ ਭੱਟਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਉਚੇਚੇ ਤੌਰ ਤੇ ਲਿਖਿਆ ਹੈ ਕਿ ਠਾਕੁਰ ਹਰਦਾਸ ਜੀ ਦੇ ਪੁੱਤਰ ਨੂੰ ਯਸ਼ੋਦਾ ਮਾਂ ਵਾਂਗ ਮਾਪਿਆਂ ਬਹੁਤ ਲਾਡ ਲਡਾਏ। ਕੰਵਲ ਨੈਣ ਹਨ, ਅਤਿ ਸੋਹਣੇ ਹਨ ਅਤੇ ਜਦ ਤੋਤਲੀ ਜ਼ਬਾਨ ਵਿੱਚ ਗੱਲਾਂ ਕਰਦੇ ਹਨ ਤਾਂ ਬਹੁਤ ਹੀ ਮਿੱਠੇ ਲੱਗਦੇ ਸਨ। ਮੱਥਾ ਚੌੜਾ ਤੇ ਦੰਦ ਚਿੱਟੇ। ਕੁੰਦ ਦਸਨ ਮਾਤਾ ਪਿਤਾ ਸੰਤੋਖ ਦਾ ਵੀ ਇਸ਼ਾਰਾ ਭੱਟਾਂ ਨੇ ਕੀਤਾ ਕਿ ਜਿਸ ਦਾ ਭਾਵ ਹੈ ਉੱਚੀ ਚੰਗੀ ਅਤੇ ਮੱਤ ਤੇ ਸੰਤੋਖੀ ਵਾਤਾਵਰਣ ਵਿੱਚ ਪਲੇ ਹਨ। ਜੇ ਆਪਾਂ ਗੱਲ ਕਰੀਏ ਸੁਭਾਅ ਦੀ, ਸਵੱਛ ਵਾਤਾਵਰਣ ਵਿੱਚ ਪਲਣ ਕਾਰਨ ਮੱਤ ਅਤਿ ਡੂੰਘੀ ਸੀ। ਪ੍ਰਭ ਨਾਨਕ ਨਿੱਕਿਆਂ ਹੁੰਦਿਆਂ ਤੋਂ ਪਿਆਰ ਸੀ। ਅਡੋਲ ਚਿੱਤ, ਧੀਰਜਵਾਨ, ਧਰਮ ਸਰੂਪ ਸਨ। ਦੇਣ ਅਤੇ ਵੰਡਣ ਦੀ ਰੁਚੀ ਬਾਲਪਨ ਤੋਂ ਹੀ ਸੀ। ਆਇਆ ਗਿਆ ਸਾਧੂ, ਸੰਤ ਮਹਾਤਮਾ ਜਾਂ ਫਕੀਰ ਜੋ ਵੀ ਦੇਖਦੇ ਤੱਕਦੇ ਘਰ ਲੈ ਆਉਂਦੇ ਜਾਂ ਉਸ ਦੀ ਲੋੜ ਪੂਰੀ ਕਰਨ ਲਈ ਪਿਤਾ ਨੂੰ ਕਹਿੰਦੇ। ਪੰਥ ਪ੍ਰਕਾਸ਼ ਵਿੱਚ ਬਾਲ ਉਮਰ ਬ੍ਰਿਧਨ ਜੀ ਚਾਲੈ ਦੇ ਸ਼ਬਦ ਲਿਖੇ ਹਨ। ਜਦ ਬੱਚਿਆਂ ਨਾਲ ਖੇਡਦੇ ਤਾਂ ਵੀ ਭਗਤੀ ਭਾਵ ਦੀਆਂ ਗੱਲਾਂ ਕਰਦੇ ਤੇ ਪ੍ਰਭੂ ਨਾਲ ਚਿੱਤ ਲਗਾਉਣ ਲਈ ਪ੍ਰੇਰਦੇ। ਖੇਲਣ ਬੀਚ ਬਾਲਕਨ ਤਾਈ, ਉਪਦੇਸ਼ੈ ਭਗਤੀ ਜਗ ਸਾਈ। ਭੱਟ ਕਲਸਹਾਰ ਨੇ ਉਸ ਸਮੇਂ ਬਾਰੇ ਹੀ ਲਿਖਿਆ ਹੈ ਕਿ ਉਹ ਨਾਮ ਦੇ ਰਸ ਰਸੀਏ, ਗੁਣਾਂ ਦੇ ਗਾਹਕ, ਪ੍ਰਭੂ ਦੇ ਪਿਆਰੇ ਅਤੇ ਹਰੇਕ ਨਾਲ ਇੱਕੋ ਜਿਹਾ ਵਰਤਾਓ ਕਰਨ ਵਾਲਾ ਸੁਭਾਅ ਰੱਖਦੇ ਸਨ। ਉਹਨਾਂ ਹਰਿ ਨਾਮ ਰਸਿਕ, ਗੋਬਿੰਦ ਗੁਣ ਗਾਹਕ, ਚਾਹਕ ਤਤ ਸਮਤ ਸਰੇ ਦੇ ਸ਼ਬਦ ਵਰਤੇ ਹਨ। ਸੱਤ ਸਾਲ ਦੀ ਉਮਰ ਵਿੱਚ ਹੀ ਪਹਿਲਾਂ ਮਾਂ ਨੇ ਤੇ ਫਿਰ ਪਿਤਾ ਜੀ ਨੇ ਚੜ੍ਹਾਈ ਕਰ ਦਿੱਤੀ। ਸੰਸਾਰੀ ਤੌਰ ਤੇ ਇੰਨੀ ਵੱਡੀ ਸੱਟ ਸੀ ਕਿ ਸਹਾਰਨੀ ਬੜੀ ਮੁਸ਼ਕਲ ਸੀ। ਇੱਕ ਛੋਟਾ ਭਰਾ ਤੇ ਛੋਟੀ ਭੈਣ ਦਾ ਭਾਰ ਵੀ ਸਿਰ ਤੇ ਸੀ, ਪਰ ਆਪ ਜੀ ਜਰਾ ਨਾ ਡੋਲੇ। ਸ਼ਾਹੂਕਾਰਾ ਕਰਨ ਦੀ ਉਮਰ ਨਹੀਂ ਸੀ, ਇਸ ਲਈ ਛਾਬੜੀ ਲਗਾਉਣ ਦਾ ਮਨ ਬਣਾਇਆ ਅਤੇ ਇੱਕ ਹਾਣੀ ਨੇ ਘੁੰਗਣੀਆਂ ਦਾ ਥਾਲ ਬਣਾ ਵੀ ਦਿੱਤਾ। ਥਾਲ ਲੈ ਕੇ ਉਹ ਰਾਵੀ ਕਿਨਾਰੇ ਆਏ। ਡਿੱਠਾ ਕਿ ਕੁਝ ਭਲੇ ਲੋਕ ਰਾਵੀ ਵਿੱਚੋਂ ਨਹਾ ਕੇ ਨਿਕਲੇ। ਭਾਈ ਜੇਠਾ ਨੇ ਹੋਕਾ ਦਿੱਤਾ ਹੀ ਸੀ ਕਿ ਉਹਨਾਂ ਵਿੱਚੋਂ ਇੱਕ ਨੇ ਕਿਹਾ, ਮੈਨੂੰ ਦੋ ਬੁੱਕਾਂ ਦੇ। ਜੇਠਾ ਜੀ ਨੇ ਇੱਕ ਬੁੱਕ ਭਰ ਕੇ ਦਿੱਤੀ। ਉਸ ਕਿਹਾ, ਹੋਰਨਾਂ ਨੂੰ ਵੀ ਦਿਓ। ਤਾਂ ਆਪ ਜੀ ਨੇ ਸਗਲ ਚੰਗੇਰੇ ਪਲਟੀ ਏਵੇਂ ਸੱਚੇ ਸੌਦੇ ਨੂੰ ਜਿਵੇਂ ਦੁਹਰਾ ਰਹੇ ਹੋਣ। ਕੁਝ ਚਿਰ ਕਿਰਤ ਕਰਦੇ ਰਹੇ, ਪਰ ਜ਼ਿੰਮੇਵਾਰੀ ਵੱਡੀ ਸੀ। ਆਪ ਜੀ ਦੇ ਨਾਨਕੇ ਬਾਸਰਕੇ ਸਨ ਤੇ ਨਾਨੀ ਆਪਣੀ ਬੇਟੀ ਤੇ ਜਵਾਈ ਦਾ ਗੁਜ਼ਰਨਾ ਸੁਣ ਕੇ ਲਾਹੌਰ ਹੀ ਆ ਗਈ ਸੀ। ਪਰ ਜਦ ਉਸ ਨੇ ਡਿੱਠਾ ਕਿ ਇੰਨੇ ਵੱਡੇ ਵਿੱਚ ਰਹਿਣਾ ਤੇ ਫਿਰ ਗੁਜ਼ਾਰਾ ਕਰਨਾ ਕਠਿਨ ਹੈ, ਤਾਂ ਉਹ ਆਪਣੇ ਪਾਸ ਹੀ ਬਾਸਰਕੇ ਲੈ ਆਈ। ਪੰਥ ਪ੍ਰਕਾਸ਼ ਦੇ ਸ਼ਬਦਾਂ ਵਿੱਚ ਹੁਤ ਨਾਨਕ ਬਾਸਰ ਗਾਮ, ਨਾਨੀ ਲੈ ਗਈ ਨਿਜ ਧਾਮ। ਇਹ ਪੰਦਰਾਂ ਸੌ ਇਕਤਾਲੀ ਦੀ ਹੀ ਘਟਨਾ ਹੈ। ਲਾਹੌਰ ਛੱਡਣ ਦੀ ਯਾਦ, ਪਿਤਾ ਮਾਤਾ ਦੇ ਗੁਜ਼ਰਨ ਤੇ ਘਰ ਦੀਆਂ ਔਕੜਾਂ ਅਤੇ ਰੋਟੀ ਕਮਾਉਣ ਲਈ ਦਰ-ਦਰ ਭਟਕਣ ਦੀ ਬਾਤ ਨੂੰ ਗੁਰੂ ਰਾਮਦਾਸ ਜੀ ਨੇ ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ ਕਰਕੇ ਲਿਖਿਆ। ਜਿੱਥੇ ਜੰਮੇ, ਪਲੇ ਅਤੇ ਹਾਣੀਆਂ ਨਾਲ ਖੇਡ ਵੱਡੇ ਹੋਏ, ਉਸ ਗਲੀ ਨੂੰ ਛੱਡਣ ਵੇਲੇ ਬਾਲਕ ਜੇਠਾ ਜੀ ਨਾਲ ਜੋ ਗੁਜ਼ਰੀ ਹੋਵੇਗੀ, ਉਸ ਦਾ ਅਹਿਸਾਸ ਹੀ ਕੀਤਾ ਜਾ ਸਕਦਾ ਹੈ। ਮਾਪਿਆਂ ਦੇ ਘਰ ਬਾਰ, ਹੱਟੀ ਤੇ ਵਪਾਰ ਨੂੰ ਜੰਦਰਾ ਵੱਜਾ ਦੇਖ ਸ਼ਰੀਕਾ ਸਗੋਂ ਖੁਸ਼ੀ ਮਨਾਈ ਹੋਵੇਗੀ, ਪਰ ਕਈਆਂ ਨੇ ਬੜੇ ਦੁੱਖ ਨਾਲ ਵਿਦਾ ਕੀਤਾ ਸੀ। ਪਰ ਕੌਣ ਜਾਣਦਾ ਸੀ ਕਿ ਜਿਸ ਨੂੰ ਅੱਜ ਯਤੀਮ ਸਮਝਿਆ ਜਾ ਰਿਹਾ ਹੈ, ਉਸ ਦੇ ਸਿਰ ਨਿਰੰਜਰੀ ਛਤਰ ਝੂਲਣਾ ਹੈ ਅਤੇ ਸੰਸਾਰ ਨੇ ਸਿਰ ਝੁਕਾ ਕੇ ਧੂੜੀ ਮੱਥੇ ਲਗਾ ਮਾਣ ਮਿਲਿਆ ਸਮਝਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।